ਵਾਹਿਗੁਰੂ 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 ਵਾਹਿ
ਅੱਜ ਪਰਮਪਿਤਾ ਪ੍ਰਮਾਤਮਾ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ amritsar ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਸੱਤ ਨੌਂ ਨੌਂ ਉਨਾਸੀ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੋ ਬਹੁਤ ਵੱਡੀ ਜਿੱਤ ਬਾਈ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ ਪੰਜਾਬ ਦੇ ਵਿੱਚ ਹੋਈ ਹੈ, ਉਹਦਾ ਸ਼ੁਕਰਾਨਾ ਕਰਨ ਦੇ ਲਈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਵਾਂ ਦੇ ਵਿੱਚ ਰਹੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਕਰੇ, ਇਹੀ ਅਰਦਾਸਾਂ ਕਰਨ ਦੇ ਲਈ ਅੱਜ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ। ਕੋਈ ਕੋਈ ਗੱਲ ਨਹੀਂ ਜੀ, ਰਾਜਨੀਤੀ ਦੇ ਵਿੱਚ ਚੋਣਾਂ ਆਉਂਦੀਆਂ ਹੀ ਹੁੰਦੀਆਂ ਨੇ, ਚੈਲੰਜਸ ਦੇ ਵਿੱਚੋਂ ਓਪਰਚੁਨਿਟੀ ਨਿਕਲਦੀ ਹੁੰਦੀ ਹੈ।
ਜਿਮਨੀ ਚੋਣਾਂ ਜਿੱਤਣ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਜਿਹੜੀ ਇੱਕ ਸ਼ੁਕਰਾਨਾ ਯਾਤਰਾ ਜੋ ਕਿ ਸਵੇਰੇ ਪਟਿਆਲੇ ਤੋਂ ਜਿਸ ਦੀ ਸ਼ੁਰੂਆਤ ਕੀਤੀ ਗਈ ਸੀ, ਤਾਂ ਹੁਣ ਇਸ ਵਕਤ ਜੋ ਅਸੀਂ ਇਸ ਵਕਤ ਮੌਜੂਦ ਹੈਗੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ, ਤੇ ਤੁਸੀਂ ਵੇਖ ਸਕਦੇ ਹੋ ਕਿ ਜੋ ਸ਼ੁਕਰਾਨਾ ਯਾਤਰਾ ਦੀ ਸ਼ੁਰੂਆਤ ਸਵੇਰ ਵੇਲੇ ਹੋਈ ਸੀਗੀ, ਤਾਂ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਜੋ Aman Arora ਜੀ, ਜਿਨ੍ਹਾਂ ਨੂੰ ਕਿ ਜੋ ਕੈਬਨਿਟ ਮਿਨਿਸਟਰ ਵੀ ਨੇ ਤੇ ਵਰਕਿੰਗ ਪ੍ਰੈਜ਼ੀਡੈਂਟ ਹੈਗੇ ਨੇ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦੇ ਨਾਲ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੋ ਉਹ ਵੀ ਉਹਨਾਂ ਦੇ ਨਾਲ ਜੋ ਖਾਸ ਤੌਰ ਦੇ ਉੱਤੇ ਜੋ ਇੱਥੇ ਪਹੁੰਚੇ ਨੇ, ਕਿਉਂਕਿ ਅਮਨ ਸ਼ੇਰ ਸਿੰਘ ਜੋ ਸ਼ਹਿਰੀ ਕਲਸੀ ਜੀ ਨੇ ਉਹਨਾਂ ਨੂੰ ਵਰਕਿੰਗ ਪ੍ਰੈਜ਼ੀਡੈਂਟ ਲਗਾਇਆ ਗਿਆ ਤਾਂ Aman Arora ਜੀ ਨੂੰ ਜੋ ਸਟੇਟ ਪ੍ਰੈਜ਼ੀਡੈਂਟ ਲਗਾਇਆ ਗਿਆ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਜੋ ਇਹ ਚੋਣਾਂ ਜਿੱਤਣ ਤੋਂ ਬਾਅਦ ਜੋ ਯਾਤਰਾ ਇੱਥੇ ਪਹੁੰਚ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਉਂਕਿ ਚੋਣਾਂ ਜਿੱਤਣ ਤੋਂ ਬਾਅਦ ਕਾਫੀ ਜ਼ਿਆਦਾ ਵੱਡੇ ਚੈਲੰਜਸ ਹੈਗੇ ਸੀਗੇ ਇਸ ਵਾਰ, ਤਾਂ ਵਿਰੋਧੀ ਧਿਰ ਵੱਲੋਂ ਕਈ ਗੱਲਾਂ ਜੋ ਹੈ ਕੀਤੀਆਂ ਗਈਆਂ, ਕਈ ਇਲਜ਼ਾਮ ਵੀ ਲਗਾਏ ਗਏ ਨੇ, ਲੇਕਿਨ ਉਸ ਤੋਂ ਬਾਅਦ ਫਿਰ ਵੀ ਇਹ ਜੋ ਯਾਤਰਾ ਜਿੱਤਣ ਤੋਂ ਬਾਅਦ ਅੱਜ ਜੋ ਜੋ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਜੋ ਯਾਤਰਾ ਅੱਜ ਗੁਰੂ ਨਗਰੀ ਵਿਖੇ ਪਹੁੰਚ ਚੁੱਕੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੇ, ਤੁਸੀਂ ਵੇਖ ਸਕਦੇ ਹੋ ਕਿ Aman Arora ਜੀ ਉਹਨਾਂ ਦੇ ਨਾਲ ਸਮੂਹ ਲੀਡਰਸ਼ਿਪ ਜਿਹੜੀ ਇੱਥੇ ਪਹੁੰਚ ਚੁੱਕੀ ਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ Aman Arora ਜੋ ਨੇ ਉਹਨਾਂ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਅਮਨ ਜੀ, ਅੱਜ ਇੱਥੇ ਪਹੁੰਚੇ ਹੋ ਤਾਂ ਕਾਫੀ ਜੋ ਸਤਿਕਾਰ ਕੀਤਾ ਜਾ ਰਿਹਾ ਗੁਰੂ ਨਗਰੀ ਦੇ ਲੋਕਾਂ ਵੱਲੋਂ ਵੀ, ਤਾਂ ਕਿਵੇਂ ਵੇਖਦੇ ਹੋ? ਕਾਫੀ ਵੱਡੀ
ਬਹੁਤ ਖੁਸ਼ਕਿਸਮਤ ਆ ਜੀ ਅਸੀਂ ਕਿ ਸਾਨੂੰ ਨਿਮਾਣਿਆਂ ਨੂੰ ਐਡਾ ਵੱਡਾ ਮਾਣ, ਪਿਆਰ, ਸਤਿਕਾਰ ਗੁਰੂ ਨਗਰੀ ਦੇ ਉੱਤੋਂ ਮਿਲ ਰਿਹਾ ਹੈ। ਇਹੀ ਸ਼ੁਕਰਾਨਾ ਕਰਨ ਦੇ ਲਈ, ਸੱਚੇ ਪਾਤਸ਼ਾਹ ਦਾ ਇਹੀ ਸ਼ੁਕਰਾਨਾ ਕਰਨ ਦੇ ਲਈ ਪਹੁੰਚੇ ਹਾਂ। ਆਓ ਜੀ, ਨੀਚੇ ਹੋ ਜਾਓ। ਉਤਰੋ ਯਾਰ, ਉਤਰੋ ਹੁਣ, ਉਤਰੋ ਯਾਰ, ਕੀ ਨਾ ਕਰਕੇ ਉਤਰੋ, ਉਤਰੋ ਪਿੱਛੋਂ। ਆ ਗਏ, ਆ ਗਏ, ਆ ਗਏ। ਉਤਰੋ ਯਾਰ, ਨਿਕਲੋ।
ਇਹ ਦੇਖ ਸਕਦੇ ਹੋ ਕਿ Aman Arora ਜੀ ਜੋ ਇੱਥੇ ਪਹੁੰਚ ਚੁੱਕੇ ਨੇ। ਤਾਂ ਜ਼ਰੂਰ ਪੰਜਾਬ ਪ੍ਰਧਾਨ ਬਣਨ ਤੋਂ ਬਾਅਦ ਅੱਜ ਜੋ ਸ਼ੈਰੀ ਕਲਸੀ ਨੇ ਉਹਨਾਂ ਦੇ ਨਾਲ ਕਾਰਜਕਾਰੀ ਪ੍ਰਧਾਨ ਜੋ ਹੈਗੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਜ਼ਰੂਰ ਉਹਨਾਂ ਦੇ ਨਾਲ ਹਰਭਜਨ ਸਿੰਘ ਈਟੀਓ ਜੋ ਹੈਗੇ ਨੇ ਕੈਬਨਿਟ ਮਿਨਿਸਟਰ, ਤਾਂ ਉਹ ਵੀ ਇੱਥੇ ਪਹੁੰਚੇ ਨੇ। ਤਾਂ ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਣ ਤੋਂ ਬਾਅਦ ਪਹਿਲਾਂ ਜੋ ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਤਾਂ ਹੁਣ ਇਸ ਤੋਂ ਬਾਅਦ ਇਹਨਾਂ ਵੱਲੋਂ ਜੋ ਇੱਥੇ ਦਰਸ਼ਨ ਦਿਦਾਰੇ ਕਰਕੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਜੋ ਦੁਰਗਿਆਣਾ ਤੀਰਥ ਤੇ ਉਹਨਾਂ ਦੇ ਨਾਲ ਰਾਮ ਤੀਰਥ ਵਿਖੇ ਵੀ ਜਿਹੜੇ ਦਰਸ਼ਨ ਦਿਦਾਰੇ ਕੀਤੇ ਜਾਣਗੇ। ਤਾਂ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ। ਤਾਂ ਜ਼ਰੂਰ ਇਹ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਸੀਂ ਵੇਖ ਸਕਦੇ ਹੋ। ਤਾਂ ਤਾਂ ਜ਼ਰੂਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਅੱਜ ਜੋ ਲੀਡਰਸ਼ਿਪ ਇੱਥੇ ਪਹੁੰਚ ਚੁੱਕੀ ਹੈ, ਤਾਂ ਜ਼ਰੂਰ ਗੱਲ ਵੀ ਕਰਦੇ ਹਾਂ ਕਿ ਅੱਜ ਅੱਜ ਉਹਨਾਂ ਦਾ ਕੀ ਕਹਿਣਾ, ਕਿਉਂਕਿ ਕਾਫੀ ਜ਼ਿਆਦਾ ਜੋ ਪਾਰਟੀ ਦੀ ਲੀਡਰਸ਼ਿਪ ਦੀ ਗੱਲ ਕਰ ਲਈਏ, ਵਰਕਰਸ ਦੀ ਗੱਲ ਕਰ ਲਈਏ, ਤਾਂ ਜ਼ਰੂਰ ਤਾਂ ਮੰਤਰੀ ਸਾਹਿਬ ਇੱਥੇ ਪਹੁੰਚ ਚੁੱਕੇ ਨੇ। ਤਾਂ ਜੀ ਅਮਨ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਜ਼ਿਆਦਾ ਉਤਸ਼ਾਹ
ਆ ਜਾਓ, ਆਰਾਮ ਨਾਲ ਆ ਜਾਓ, ਮੇਰੇ ਵੀ ਆਰਾਮ ਆਰਾਮ ਨਾਲ ਆ ਜਾਓ, ਸਾਰੇ ਆ ਜਾਓ, ਕੋਈ ਚੱਕਰ ਨਹੀਂ, ਸਾਰੇ ਆ ਜਾਓ।
ਆ ਆਪਣੇ ਸਿਰ ਤੇ ਪਰਨਾ ਬਣ ਕੇ ਜੋ Aman Arora ਜੀ ਅੱਜ ਦਰਸ਼ਨ ਦਿਦਾਰੇ ਵੀ ਕਰਨਗੇ, ਨਤਮਸਤਕ ਹੋਣਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ। ਤਾਂ ਅਮਨ ਜੀ, ਕਿੰਨਾ ਕੁ ਵੱਡਾ ਚੈਲੰਜ ਸਮਝਦੇ ਹੋ ਇਹਨਾਂ ਜਿਮਣੀ ਚੋਣਾਂ ਨੂੰ ਜਿਸ ਦੇ ਜਿੱਤ ਪ੍ਰਾਪਤ ਕੀਤੀ?
ਇੱਕ ਸੈਕਿੰਡ, ਇੱਕ ਸੈਕਿੰਡ।
ਅਮਨ ਜੀ, ਅਮਨ ਜੀ, ਅੱਜ ਆਏ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਹੋ, ਵੱਡੀ ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਪਰਮਪਿਤਾ ਪ੍ਰਮਾਤਮਾ ਦਾ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ amritsar ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ, ਕਿਉਂਕਿ ਜਿੰਨਾ ਵੱਡਾ ਮਾਣ ਸਾਨੂੰ ਨਿਮਾਣਿਆਂ ਨੂੰ, ਮੈਨੂੰ ਔਰ ਛੋਟੇ ਵੀਰ ਸ਼ੈਰੀ ਕਲਸੀ ਜੀ ਨੂੰ ਮਿਲਿਆ ਪਾਰਟੀ ਵੱਲੋਂ, ਪਰਮਪਿਤਾ ਪ੍ਰਮਾਤਮਾ ਵੱਲੋਂ ਔਰ ਪੰਜਾਬ ਦੇ ਲੋਕਾਂ ਵੱਲੋਂ, ਸੰਗਤ ਵੱਲੋਂ, ਮੈਂ ਸਮਝਦਾ ਕਿ ਅਸੀਂ ਇੰਨੇ ਜੋਗੇ ਸੀ ਨਹੀਂ ਜਿੰਨਾ ਪਾਰਟੀ ਨੇ ਔਰ ਪ੍ਰਮਾਤਮਾ ਨੇ ਸਾਨੂੰ ਮਾਣ ਬਖਸ਼ਿਆ। ਉਸੇ ਗੱਲ ਦਾ ਸ਼ੁਕਰਾਨਾ ਕਰਨ ਦੇ ਲਈ ਔਰ ਪਿਛਲੇ ਦਿਨਾਂ ਦੇ ਵਿੱਚ ਜੋ ਬਹੁਤ ਵੱਡੀ ਜਿੱਤ ਬਾਈ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ ਪੰਜਾਬ ਦੇ ਵਿੱਚ ਹੋਈ ਹੈ, ਉਹਦਾ ਸ਼ੁਕਰਾਨਾ ਕਰਨ ਦੇ ਲਈ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਵਾਂ ਦੇ ਵਿੱਚ ਰਹੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਕਰੇ, ਇਹੀ ਅਰਦਾਸਾਂ ਕਰਨ ਦੇ ਲਈ ਅੱਜ ਦਰਬਾਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਹਾਂ।
ਅਮਨ ਜੀ, ਇੱਕ ਵੱਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪੰਜਾਬ ਦੀ, ਸਾਰੇ ਸੰਗਠਨ ਨੂੰ ਇਕੱਠਿਆਂ ਕਰਕੇ ਰੱਖਣਾ ਹੁੰਦਾ ਹੈ। ਬੜੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਮਿਲੀ ਹੈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਨਿਭਾਓਗੇ? ਕਿਹੜੇ ਕਿਹੜੇ ਟਾਸਕ ਨੇ ਆਉਣ ਵਾਲੇ ਤੁਹਾਡੇ ਰਹਿਣ ਵਾਲੇ ਨੇ?
ਦੇਖੋ, ਮੈਂ ਸਮਝਦਾ ਕਿ ਸਾਡਾ ਆਮ ਆਦਮੀ ਪਾਰਟੀ ਕੋਈ ਪਾਰਟੀ ਬਾਅਦ ਦੇ ਵਿੱਚ ਹੈ, ਪਰਿਵਾਰ ਪਹਿਲਾਂ ਹੈ। ਇਸੇ ਚੀਜ਼ ਨੂੰ ਮੁੱਖ ਰੱਖ ਕੇ ਸਾਰਿਆਂ ਨੂੰ ਨਾਲ ਲੈ ਕੇ, ਬੁੱਕਲ 'ਚ ਲੈ ਕੇ ਫੇਰ ਚੱਲਾਂਗੇ, ਸਾਰਿਆਂ ਦੇ ਸਲਾਹ ਮਸ਼ਵਰੇ ਨਾਲ ਚੱਲਾਂਗੇ ਔਰ ਤੁਸੀਂ ਥੋੜੇ ਦਿਨਾਂ ਦੇ ਵਿੱਚ ਹੀ ਦੇਖੋਗੇ ਕਿ ਸਾਰੇ ਦੇ ਸਾਰੇ ਸਾਥੀ, ਪਾਰਟੀ ਦੇ ਸਾਰੇ ਦੇ ਸਾਰੇ ਸਾਥੀ ਤੁਹਾਨੂੰ ਇੱਕ ਪਲੇਟਫਾਰਮ ਦੇ ਉੱਪਰ ਅੱਜ ਵੀ ਨੇ ਤੇ ਅੱਗੇ ਨੂੰ ਵੀ ਨਜ਼ਰ ਆਉਣਗੇ।
ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ ਆ ਜੀ, ਉਹਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਤੇ। ਸਾਰੇ ਜਾਣੇ ਇਕੱਤਰ ਹੋ, ਸ਼ੈਰੀ ਜੀ ਤੁਹਾਡੇ ਨਾਲ ਨੇ, ਇੱਕ ਯੂਥ ਚਿਹਰਾ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ? ਭਗਵੰਤ ਸਿੰਘ ਮਾਨ ਹੋਣਾ ਦਾ ਐਕਸਪੀਰੀਅੰਸ ਹੈ।
ਕੋਈ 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 ਗੱਲ ਨਹੀਂ ਜੀ, ਰਾਜਨੀਤੀ ਦੇ ਵਿੱਚ ਚੋਣਾਂ ਆਉਂਦੀਆਂ ਹੀ ਹੁੰਦੀਆਂ ਨੇ, ਚੈਲੰਜਸ ਦੇ ਵਿੱਚ ਓਪਰਚੁਨਿਟੀ ਨਿਕਲਦੀ ਹੁੰਦੀ ਹੈ। ਜਦੋਂ ਕੇਜਰੀਵਾਲ ਸਾਹਿਬ ਦੀਆਂ ਦੀਆਂ ਉਹਨਾਂ ਦੀਆਂ ਸਲਾਹ ਮੁਤਾਬਕ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਦੋਂ ਸਾਰੇ ਅਸੀਂ ਪਾਰਟੀ ਦੇ ਵੱਡੇ ਛੋਟੇ ਵਰਕਰ, ਵਲੰਟੀਅਰ, ਐਮਐਲਏ, ਅਹੁਦੇਦਾਰ ਸਾਰੇ ਦੇ ਸਾਰੇ ਰਲ ਮਿਲ ਕੇ ਲੜਾਂਗੇ ਤੇ ਏਕੇ ਦੇ ਵਿੱਚ ਹੀ ਬਰਕਤ ਹੁੰਦੀ ਹੈ।
ਜੀ ਜੀ
ਬਾਬਾ ਨਾਨਕ ਉਸ ਏਕੇ ਨੂੰ ਔਰ ਸਾਡੀ ਸਾਫ਼ ਨੀਅਤ ਨੂੰ ਭਾਗ ਲਾਉਣਗੇ, ਇਹ ਮੇਰਾ ਪੱਕਾ ਵਿਸ਼ਵਾਸ ਹੈ।
ਆ ਸ਼ੈਰੀ ਕਲਸੀ ਜੀ ਨਾਲ ਗੱਲ ਕਰ ਲੈਂਦੇ। ਸ਼ੈਰੀ ਜੀ, ਤੁਸੀਂ ਵੀ ਇੱਕ ਯੂਥ ਦਾ ਵੱਡਾ ਚਿਹਰਾ ਹੋ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਨੂੰ ਵੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਮੱਥਾ ਟੇਕਣ ਲਈ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ ਜੀ, ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਆਏ ਆ ਔਰ ਉਹਦੇ ਤੋਂ ਅਰਦਾਸ ਬੇਨਤੀ ਕਰਕੇ ਪੰਜਾਬ ਦੀ ਚੜ੍ਹਦੀ ਕਲਾ ਲਈ ਔਰ ਆਪਣੀ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਨ ਆਏ
ਥੱਲੇ ਕਰ ਲਓ ਥੋੜੀ ਯਾਰ ਮਾਈਕ। ਤੁਹਾਡੇ ਨਾਲ ਦਾ ਹੀ ਯੂਥ ਹੈ ਪੰਜਾਬ ਦਾ, ਤੁਹਾਡੇ ਵਰਗੇ ਨੇ, ਤੁਹਾਡੇ ਹਮ ਉਮਰ ਨੇ, ਨਸ਼ੇ ਕਰ ਰਹੇ ਨੇ ਕਈ ਕਈ, ਬਹੁਤ ਖੇਡਾਂ ਦੇ ਵਿੱਚ ਉਪਲਬਧੀਆਂ ਲੈ ਰਹੇ ਨੇ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਯੂਥ ਨੂੰ?
ਹਾਂ। ਦੇਖੋ ਜੀ, ਮੈਂ ਦੱਸਣਾ ਚਾਹੁੰਦਾ, ਜੇ ਮੈਂ ਇੱਕ ਯੂਥ ਹਾਂ, ਨੌਜਵਾਨ ਹਾਂ, ਮੈਂ ਇੱਕ ਵਿਧਾਇਕ ਬਣ ਸਕਦਾ।
ਹਾਂਜੀ।
ਇਹ ਆਪੋ ਆਪਣੀ ਸੋਚ ਹੈ, ਆਪੋ ਆਪਣੀ ਮਾਰਗ ਦਿਸ਼ਾ ਹੈ। ਜੇ ਚੰਗੇ ਰਸਤੇ ਚੁਣਦੇ ਆ ਤੇ ਅਖੀਰ ਮਿਹਨਤ ਦੀ ਲੋੜ ਹੁੰਦੀ ਹੈ, ਮੰਜ਼ਿਲ ਤੁਹਾਨੂੰ ਆਪਣੇ ਆਪ ਹੀ ਮਿਲਦੀ ਹੈ।
ਤਾਂ ਅੱਜ ਸਮੂਹ ਆਪਣੀ ਲੀਡਰਸ਼ਿਪ ਦੇ ਨਾਲ, ਤਾਂ ਆਪਣੀ ਅੱਜ ਦੀ ਲੀਡਰਸ਼ਿਪ ਦੇ ਨਾਲ ਜੋ ਮੰਤਰੀ ਸਾਹਿਬਾਨ Aman Arora ਜੀ, ਤਾਂ ਸਾਰੇ ਜੋ ਲੀਡਰਸ਼ਿਪ ਹੈਗੀ ਆਮ ਆਦਮੀ ਪਾਰਟੀ ਦੀ, ਜਿਮਨੀ ਚੋਣ ਜਿੱਤਣ ਤੋਂ ਬਾਅਦ ਤਾਂ ਅੱਜ ਗੁਰੂ ਨਗਰੀ ਵਿਖੇ ਪਹੁੰਚ ਚੁੱਕੀ ਹੈ ਸ਼ੁਕਰਾਨਾ ਯਾਤਰਾ, ਜੋ ਕਿ ਪਟਿਆਲੇ ਤੋਂ ਜਿਸ ਦੀ ਸ਼ੁਰੂਆਤ ਕੀਤੀ ਗਈ ਸੀਗੀ।
ਦੇਖ ਕੇ ਦੇਖ ਕੇ ਦੇਖ ਕੇ ਯਾਰ, ਬਾਈ ਬਾਈ ਦੇ ਦੋ।
ਤਾਂ ਹੁਣ ਜੋ ਜੋ ਸੁਰੱਖਿਆ ਪ੍ਰਬੰਧਾਂ ਹੇਠ ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਜੋ ਗੁਰੂ ਨਗਰੀ ਦੇ ਵਿੱਚ ਜੋ ਵੱਖ-ਵੱਖ ਧਰਮ ਸਥਾਨਾਂ ਤੇ ਜਾ ਕੇ ਜੋ ਮੱਥਾ ਟੇਕਣਗੇ। ਤਾਂ ਇਹ ਜਿੰਨੀ ਲੀਡਰਸ਼ਿਪ ਹੈਗੀ ਆ ਹੁਣ ਗੁਰੂ ਨਗਰੀ ਵਿਖੇ ਪਹੁੰਚ ਚੁੱਕੀ ਆ। ਤਾਂ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ ਲੈ ਕੇ ਵੱਡੀਆਂ ਗੱਲਾਂ ਅਮਨ ਅਰੋੜਾ ਹੋਣਾ ਵੱਲੋਂ ਵੀ ਅੱਜ ਕੀਤੀਆਂ ਗਈਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।